ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਫਰੀਦੇਵਾਲਾ। ਅੱਜ ਜਿਹੜਾ ਦੋਨਾਂ ਫੋਰਮਾਂ ਦੇ ਸੱਦੇ ਤੇ 28 ਤਰੀਕ ਦਾ ਐਲਾਨ ਕੀਤਾ ਗਿਆ ਹੈ ਵੀ ਪੂਰੇ ਪੰਜਾਬ ਵਿੱਚ, ਪੂਰੇ ਭਾਰਤ ਦੇ ਵਿੱਚ ਜਿੱਥੇ ਵੀ ਬੀਜੇਪੀ ਦੇ ਲੀਡਰ ਹੈ, ਉਹਨਾਂ ਦਾ ਘਿਰਾਓ ਕੀਤਾ ਜਾਏਗਾ। 12 ਵਜੇ ਤੋਂ 4 ਵਜੇ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ, ਕਿਉਂਕਿ ਉੱਥੇ ਜਿਹੜਾ ਆਪਣੇ ਹਰਿਆਣੇ ਦੇ ਵਿੱਚ ਨੌਜਵਾਨ ਗ੍ਰਿਫਤਾਰ ਕੀਤੇ, ਉਹਨਾਂ ਦੀ ਰਿਹਾਈ ਵਾਸਤੇ ਮੇਨ ਜਿਹੜਾ ਅੱਜ ਇਹ ਪ੍ਰੋਗਰਾਮ ਲਿਖਿਆ ਗਿਆ ਦੋਨਾਂ ਫੋਰਮਾਂ ਵੱਲੋਂ। ਇਹ ਜੇ ਇੱਥੇ ਫਿਰੋਜ਼ਪੁਰ ਦੇ ਵਿੱਚ ਰਾਣਾ ਗੁਰਮੀਤ ਸਿੰਘ ਸੋਢੀ, ਉਹਦੇ ਕੋਠੀ ਦਾ ਘਿਰਾਓ ਕੀਤਾ ਗਿਆ, ਉੱਥੇ 12 ਤੋਂ 4 ਦਾ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਸਾਡੇ ਬਹੁਤ ਸਾਰੇ ਨੌਜਵਾਨ ਆਗੂ ਵੀ ਪਹੁੰਚੇ ਆ, ਸਾਡੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਪਹੁੰਚੇ ਆ। ਤੇ ਇਹ ਮੰਗ ਅੱਜ ਮੇਨ ਜਿਹੜੀ ਉਹਨਾਂ ਨੌਜਵਾਨਾਂ ਨੂੰ ਰਿਹਾ ਕੀਤਾ ਜਾਵੇ ਤੇ ਰਹਿੰਦੀਆਂ ਮੰਗਾਂ ਜਿਹੜੀਆਂ ਸਰਕਾਰ ਨੇ ਮੰਨੀਆਂ ਮੰਗਾਂ, ਉਹਨਾਂ ਨੂੰ ਲਾਗੂ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਮਕੌਰ ਸਿੰਘ ਸਮਾਨਵਾਲਾ, ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਸੂਬਾ ਮੀਤ ਪ੍ਰਧਾਨ। ਅੱਜ ਜਿਹੜਾ 28 ਤਰੀਕ ਨੂੰ ਜਿਹੜਾ ਪੂਰੇ ਭਾਰਤ ਦੇ ਵਿੱਚ ਬੀਜੇਪੀ ਦੇ ਕੈਂਡੀਡੇਟ ਨੇ, ਐਮਪੀ, ਐਮਐਲਏ ਸਾਹਿਬ ਸਾਰਿਆਂ ਦਾ ਘਿਰਾਓ ਕੀਤਾ ਗਿਆ ਹੈ। ਘਿਰਾਓ ਕਰਨ ਦਾ ਮਕਸਦ ਕੀ ਸੀ ਸਾਡਾ? ਕਿ ਜਿਹੜੇ ਸਾਡੇ ਕਿਸਾਨ ਆ, ਸ਼ਾਂਤਮਈ ਤਰੀਕੇ ਦੇ ਨਾਲ ਅੰਦੋਲਨ ਕਰ ਰਹੇ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ। ਉਹਨਾਂ ਨੂੰ ਰਿਹਾ ਕਰਾਉਣ ਦੀ ਖਾਤਰ, ਨਾਲ ਹੀ ਜੋ ਇਹਨਾਂ ਨੇ ਸਾਡੇ ਨਾਲ ਪਿੱਛੇ 2020 ਦੇ ਵਿੱਚ ਇਹਨਾਂ ਨੇ ਸਾਡੇ ਕਾਲੇ ਕਾਨੂੰਨ ਲਿਆਂਦੇ ਸੀ, ਉਹਨਾਂ ਨੂੰ ਬਾਅਦ ਵਿੱਚ ਮਾਫੀ ਮੰਗ ਕੇ ਵਾਪਸ ਕੀਤਾ ਸੀ ਤੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਅਜੇ ਤੱਕ ਲਾਗੂ ਨਹੀਂ ਕੀਤੀਆਂ ਗਈਆਂ, ਉਹਨਾਂ ਵਾਸਤੇ ਜਿਹੜੇ ਸਾਡੇ ਲਖੀਮਪੁਰ ਖੀਰੀ ਦੇ ਕਿਸਾਨ ਆ ਸ਼ਹੀਦ ਕੀਤੇ ਗਏ ਆ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ ਤੇ ਨਾਲ ਹੀ ਜਿਹੜਾ ਇਹ ਬੀਜੇਪੀ ਦੇ ਨੁਮਾਇੰਦੇ ਆ, ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ, ਇਹਨਾਂ ਦਾ ਘਿਰਾਓ ਕਰਦੇ ਆ, ਸਵਾਲ ਜਵਾਬ ਕਰਦੇ ਆ, ਉਹਨਾਂ ਸਵਾਲਾਂ ਜਵਾਬਾਂ ਤੋਂ ਭੱਜਦੇ ਆ। ਅੱਜ ਇਹਨਾਂ ਦੀਆਂ ਕੋਠੀਆਂ ਦੇ ਮੂਹਰੇ ਆਣ ਕੇ ਇਹਨਾਂ ਨੂੰ ਇੱਕ ਆਵਾਜ਼ ਦੇ ਕੇ ਕਿਹਾ ਹੈ ਵੀ ਆਓ ਸਾਡੇ ਸਵਾਲਾਂ ਦੇ ਜਵਾਬ ਦਿਓ। ਤੇ ਹੰਸਰਾਜ ਜੀ ਨੇ ਜਿਵੇਂ ਇੱਕ ਗੱਲ ਕਹੀ ਸੀ ਕਿ ਅਸੀਂ 2 ਤਰੀਕ ਤੋਂ ਬਾਅਦ ਕਿਸਾਨਾਂ ਨੂੰ ਦੇਖਾਂਗੇ, ਉਹ ਵੀ ਗੱਲ ਨਾਲ ਹੀ ਇਹਦੇ ਨਾਲ ਜੁੜਦੀ ਆ ਕਿ ਅੱਜ ਸਾਨੂੰ ਸਾਡੇ ਵੱਲੋਂ ਕਿਸਾਨਾਂ ਵੱਲੋਂ ਚੁਣੌਤੀ ਸੀ ਕਿ ਅਸੀਂ 28 ਤਰੀਕ ਨੂੰ ਤੁਹਾਡੇ ਦਰਵਾਜ਼ਿਆਂ ਦੇ ਵਿੱਚ ਆਵਾਂਗੇ ਕਿ ਤੁਸੀਂ ਜੋ ਕਰਨਾ ਸਾਨੂੰ ਆ ਕੇ ਇੱਥੇ ਕਰ ਲਓ। ਅੱਜ ਜਿਹੜਾ ਉਸੇ ਤਰੀਕੇ ਦੇ ਨਾਲ ਦੋਨਾਂ ਫੋਰਮਾਂ ਐਸਕੇਐਮ ਵੱਲੋਂ ਤੇ ਕੇਐਮਐਮ ਵੱਲੋਂ ਜਿਹੜੇ ਐਲਾਨ ਸੀ ਪੂਰੇ ਭਾਰਤ ਵਿੱਚ ਬੀਜੇਪੀ ਦਾ ਦਫ਼ਤਰਾਂ ਦਾ ਤੇ ਕੋਠੀਆਂ ਦਾ ਘਿਰਾਓ ਸੀ, ਉਹ ਅੱਜ ਕੀਤਾ ਗਿਆ ਜੀ। ਧੰਨਵਾਦ ਜੀ।
ਪ੍ਰਧਾਨ ਜੀ, ਕਿਸ ਸੰਬੰਧੀ ਧਰਨਾ ਜੀ ਚੱਲ ਰਿਹਾ ਆਪਣਾ?
ਮੈਂ ਗੁਰਮੇਲ ਸਿੰਘ ਫੱਤੇਵਾਲਾ, ਡਿਸਟ੍ਰਿਕਟ ਸੈਕਟਰੀ ਤੇ ਸੂਬਾ ਕਮੇਟੀ ਮੈਂਬਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ, ਜੋ ਪਿਛਲੇ 13 ਫਰਵਰੀ ਤੋਂ ਪੰਜਾਬ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਦੇਸ਼ ਦੇ ਦੋ ਵੱਡੇ ਫੋਰਮ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਮੋਰਚੇ ਜਿਹੜੇ ਕਿਸਾਨੀ ਮੰਗਾਂ ਨੂੰ ਲੈ ਕੇ ਚੱਲ ਰਹੇ ਆ। ਸੋ ਉੱਥੋਂ ਐਲਾਨ ਕੀਤਾ ਗਿਆ ਸੀ ਕਿ ਭਾਜਪਾ ਦੇ ਉਮੀਦਵਾਰ ਜਿਹੜੇ ਪੰਜਾਬ ਤੇ ਹਰਿਆਣਾ ਦੇ ਵਿੱਚ, ਉਹਨਾਂ ਦੇ ਘਰਾਂ ਦੇ ਅੱਗੇ 28 ਮਈ ਨੂੰ 12 ਤੋਂ 4 ਵਜੇ ਤੱਕ ਜਿਹੜੇ ਉਹ ਸ਼ਾਂਤਮਈ ਧਰਨੇ ਲਾਏ ਜਾਣ। ਉਸ ਤਹਿਤ ਅਸੀਂ ਹਲਕਾ ਲੋਕ ਸਭਾ ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸਿੰਘ ਸੋਢੀ ਜੀ ਦੇ ਘਰ ਅੱਗੇ ਇੱਥੇ ਜਿਹੜਾ ਜੋ ਦੋਨਾਂ ਫੋਰਮਾਂ ਦੀਆਂ ਜਥੇਬੰਦੀਆਂ ਵੱਲੋਂ ਜਿਹੜਾ ਇੱਥੇ ਧਰਨਾ ਲਾਇਆ ਗਿਆ ਵਾ। ਸੋ ਇਹ ਅੱਜ ਧਰਨੇ ਲਾਉਣ ਦਾ ਸਾਡਾ ਮਕਸਦ ਕਿ ਜੋ ਸਾਡੀ ਦੇਸ਼ ਦੀ ਦਿੱਲੀ ਰਾਜਧਾਨੀ ਆ, ਉੱਥੇ ਸਾਨੂੰ ਜਾਣ ਤੋਂ ਕਿਉਂ ਰੋਕਿਆ ਗਿਆ, ਸਾਡੇ ਅੱਗੇ ਕਿੱਲ ਕਿਉਂ ਗੱਡੇ ਗਏ, ਸੜਕਾਂ ਜਿਹੜੀਆਂ ਕਿਉਂ ਕੰਧਾਂ ਕੱਢੀਆਂ ਗਈਆਂ, ਸਾਡੇ ਕਿਸਾਨਾਂ ਮਜ਼ਦੂਰਾਂ ਦੇ 13 ਫਰਵਰੀ ਤੋਂ ਲੈ ਕੇ 21 ਫਰਵਰੀ ਤੱਕ ਤਸ਼ੱਦਦ ਕਿਉਂ ਢਾਇਆ ਗਿਆ, ਸਾਡੇ ਸ਼ੁਭਕਰਨ ਨੂੰ ਸ਼ਹੀਦ ਕਿਉਂ ਕੀਤਾ ਗਿਆ ਵਾ, ਗੋਲਾਬਾਰੀ ਸਾਡੇ ਉੱਤੇ ਕਿਉਂ ਕਰਕੇ ਸਾਡੇ 350 ਦੇ ਕਿਸਾਨ ਜ਼ਖਮੀ ਕੀਤੇ ਗਏ ਆ। ਸਾਡੇ ਇਹਨਾਂ ਸਵਾਲਾਂ ਦੇ ਅਸੀਂ ਜਵਾਬ ਲੈਣ ਵਾਸਤੇ ਆਏ ਆ। ਜੋ ਭਾਜਪਾ ਨੇ ਸਾਡੇ ਅੰਦੋਲਨ ਦੌਰਾਨ ਜਿਹੜੇ ਵਾਅਦੇ ਕੀਤੇ ਸੀ ਕਿ ਅਸੀਂ ਐਮਐਸਪੀ ਗਰੰਟੀ ਕਾਨੂੰਨ ਬਣਾਵਾਂਗੇ, ਲਖੀਮਪੁਰ ਖੀਰੀ ਘਟਨਾ ਦੇ ਦੋਸ਼ੀਆਂ ਨੂੰ ਸਜ਼ਾ ਦਿਆਂਗੇ ਤੇ ਪਰਚੇ ਪਾਏ ਰੱਦ ਕਰਾਂਗੇ, ਬਿਜਲੀ ਸੋਧ ਬਿੱਲ ਰੱਦ ਕਰਾਂਗੇ, ਵਾਪਸ ਲਵਾਂਗੇ ਤੇ ਕਿਸਾਨਾਂ ਨੂੰ ਪਰਾਲੀ ਐਕਟ ਦੇ ਵਿੱਚੋਂ ਬਾਹਰ ਕੱਢਾਂਗੇ, ਪਰ ਉਹਨਾਂ ਧੂਏ ਐਕਟ ਦੇ ਵਿੱਚੋਂ ਬਾਹਰ ਕੱਢਾਂਗੇ, ਉਹ ਜਿਹੜਾ ਸਾਡੀਆਂ ਮੰਗਾਂ ਨੂੰ ਅਣਗੌਲਿਆ ਕੀਤਾ। 10 ਸਾਲ ਸਰਕਾਰ ਬੀਤ ਗਈ ਆ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਕੇਂਦਰ ਦੀ ਭਾਜਪਾ ਸਰਕਾਰ ਨੇ ਨਹੀਂ ਲਾਗੂ ਕੀਤੀ। ਅੰਦੋਲਨ ਦੌਰਾਨ ਸਾਡੇ ਹਰਿਆਣੇ ਦੇ ਆਗੂ ਨਵਦੀਪ ਸਿੰਘ ਜਲਬੇਜਾ, ਗੁਰਕੀਰਤ ਸਿੰਘ ਨੂੰ ਤੇ ਹੋਰ ਸਾਥੀਆਂ ਨੂੰ ਗ੍ਰਿਫਤਾਰ ਕਰਕੇ ਬਿਨਾਂ ਵਜ੍ਹਾ ਤੋਂ ਜੇਲ੍ਹਾਂ 'ਚ ਡੱਕਿਆ ਹੋਇਆ। ਉਹਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਅੱਜ ਅਸੀਂ ਇਹ ਭਾਜਪਾ ਦੇ ਉਮੀਦਵਾਰਾਂ ਦੇ ਦਫ਼ਤਰਾਂ ਅੱਗੇ ਸਵਾਲ ਕਰਨ ਵਾਸਤੇ ਆਏ ਸੀ, ਪਰ ਅਜੇ ਤੱਕ ਇਹਨਾਂ ਦੇ ਉਮੀਦਵਾਰ ਸਾਡੇ ਨਾਲ ਸਵਾਲ ਜਵਾਬ ਕਰਨ ਵਾਸਤੇ ਨਹੀਂ ਪਹੁੰਚੇ। ਸੋ ਸਾਡੀ ਇਹੀ ਮੰਗ ਸੀ, ਸਾਡੇ ਸਵਾਲਾਂ ਦੇ ਜਵਾਬ ਦਿੰਦੇ, ਜਿਸ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਬਿਨਾਂ ਕਿਸਾਨਾਂ ਦੇ ਸਵਾਲ ਜਵਾਬ ਦਿੱਤੇ ਉਹ ਵਾਪਸ ਗਏ ਆ, ਤੇ ਅੱਜ ਵੀ ਸਾਨੂੰ ਜਿਹੜੇ ਬਿਨਾਂ ਸਵਾਲਾਂ ਦੇ ਸਾਡੇ ਸਵਾਲਾਂ ਦੇ ਜਵਾਬਾਂ ਤੋਂ ਭੱਜਦੇ ਨਜ਼ਰ ਆ ਰਹੇ ਰਾਣਾ ਸੋਢੀ।